ਅਗਰ ਲੰਗਰ ਦੀ ਦਾਲ ਵਿੱਚ ਕੁਝ ਸਵਾਦ ਆਉਂਦਾ ਹੈ, ਅਗਰ ਲੰਗਰ ਦੇ ਪ੍ਰਸ਼ਾਦ ਵਿੱਚ ਕੋਈ ਰਸ ਆਉਂਦਾ ਹੈ, ਤਾਂ ਭਾਵਨਾ ਨਾਲ ਬਣਾਇਆ ਗਿਆ, ਸ਼ਰਧਾ ਨਾਲ ਬਣਾਇਆ ਗਿਆ। ਔਰ ਮੈਂ ਦੋ ਸ਼ਬਦ ਹੋਰ ਵੀ ਕਹਿ ਦੇਣਾ ਹੁੰਦਾ, ਜੋ ਭਾਵਨਾ ਨਾਲ ਬਣਾਇਆ ਹੀ ਨਹੀਂ ਗਿਆ, ਸ਼ਰਧਾ ਨਾਲ ਬਣਾਇਆ ਹੀ ਨਹੀਂ ਗਿਆ, ਉਹ ਘਰ ਦੀ ਰੋਟੀ ਹੋ ਸਕਦੀ ਹੈ, ਗੁਰੂ ਕਾ ਲੰਗਰ ਨਹੀਂ ਹੈ। ਉਹ ਤੇ ਸ਼ਰਧਾ ਨਾਲ ਬਣਾਇਆ, ਭਾਵਨਾ ਨਾਲ ਬਣਾਇਆ। ਅਗਰ ਭਾਵਨਾ ਨਾਲ, ਸ਼ਰਧਾ ਨਾਲ ਘਰ ਦੀ ਰੋਟੀ ਵੀ ਬਣਾਈ ਹੈ, ਯਕੀਨ ਜਾਣੋ ਉਹ ਵੀ ਗੁਰੂ ਕਾ ਲੰਗਰ ਹੋ ਜਾਏਗਾ, ਉਹਦਾ ਸਵਾਦ ਵੀ ਕੁਛ ਹੋਰ ਹੋਵੇਗਾ। ਪਾਠ ਕਰਦਿਆਂ, ਵਾਹਿਗੁਰੂ ਜਪਦਿਆਂ ਘਰ ਦੀ ਰੋਟੀ ਬਣਾਈਏ, ਗੁਰੂ ਕਾ ਲੰਗਰ ਹੋ ਜਾਏਗਾ। ਗੱਪਾਂ ਮਾਰਦਿਆਂ ਗੁਰੂ ਕਾ ਲੰਗਰ ਬਣਾਇਆ ਹੈ ਤੇ ਘਰ ਦੀ ਰੋਟੀ ਹੋ ਜਾਏਗੀ। ਅਗਰ ਕਿਸੇ ਗੁਰਦੁਆਰੇ ਦਾ ਲੰਗਰ ਬੇਸਵਾਦੀ ਹੋਵੇ ਨਾ, ਗੁਸਤਾਖੀ ਮਾਫ ਮੈਨੂੰ ਕਹਿਣ ਦੇਣਾ, ਸਮਝ ਲੈਣਾ ਭਾਵਨਾ ਨਾਲ ਨਹੀਂ ਬਣਾਇਆ, ਸ਼ਰਧਾ ਨਾਲ ਨਹੀਂ ਬਣਾਇਆ। ਭਾਵਨਾ ਦਾ ਉਹ ਸਵਾਦ ਹੈ, ਸ਼ਰਧਾ ਦਾ ਉਹ ਸਵਾਦ ਹੈ, ਸਾਰੀ ਦੁਨੀਆ 'ਚ ਐਸਾ ਆਖਿਆ ਜਾਂਦਾ ਹੈ, ਲੱਖ ਯਤਨ ਕਰਦੇ ਆ ਘਰ ਦੇ 'ਚ ਉਹ ਦਾਲ ਨਹੀਂ ਬਣਦੀ ਜੋ ਗੁਰੂ ਕੇ ਲੰਗਰ ਦੀ। ਉਹ ਭਾਵਨਾ ਦਾ ਰਸ, ਉਹ ਸ਼ਰਧਾ ਦਾ ਰਸ। ਕਬੀਰ ਭੋਜਨ ਨੂੰ ਗੁਰੂ ਦੀ ਬਰਾਬਰੀ ਤੇ ਰੱਖਦੇ ਨੇ, ਪ੍ਰਭੂ ਦੀ ਬਰਾਬਰੀ ਤੇ ਰੱਖਦੇ ਨੇ। ਧੰਨ ਗੋਪਾਲ, ਧੰਨ ਗੁਰਦੇਵ, ਧੰਨ ਅਨਾਥ, ਭੂਖੇ ਕਵਲ ਟੇਕੇ, ਧੰਨ ਓਏ ਸੰਤ ਜਿਨ ਐਸੀ ਜਾਣੀ, ਤਿਨ ਕੋ ਮਿਲਬੋ ਸਾਰੰਗ ਪਾਣੀ। ਜਿਸ ਨੇ ਐਸਾ ਜਾਣਿਆ ਹੈ, ਪ੍ਰਭੂ ਦੀ ਪ੍ਰਾਪਤੀ ਉਸ ਨੂੰ ਹੋਵੇਗੀ। ਫਿਰ ਅੱਗੇ ਇੱਕ ਹੋਰ ਗੱਲ ਵੀ ਕਰਦੇ ਨੇ, ਅੰਨ ਛੋੜ ਕਰੇ ਪਾਖੰਡ, ਨਾ ਸੁਹਾਗਣ ਨਾ ਓਰਨ। ਅੰਨੇ ਬਿਨਾ ਨਾ ਹੋਏ ਸੁਕਾਲ, ਤਜੀਏ ਅੰਨ ਨਾ ਮਿਲੇ ਗੋਪਾਲ। ਅੰਨ ਦਾ ਤਿਆਗ ਗੋਪਾਲ ਦਾ ਤਿਆਗ ਹੈ, ਭੋਜਨ ਦਾ ਤਿਆਗ ਪਰਮਾਤਮਾ ਦਾ ਤਿਆਗ ਹੈ। ਕਿਉਂ? ਭੋਜਨ ਨਹੀਂ ਦੇਵੋਗੇ ਤਨ ਨੂੰ, ਤਨ ਭੁੱਖਾ ਹੈ, ਤੇ ਭੁੱਖੇ ਤਨ ਤੋਂ ਭਜਨ ਦੇ ਮਾਰਗ ਤੇ ਤੋਰਨਾ ਮਨ ਨੂੰ ਔਖਾ ਹੋ ਜਾਏਗਾ। ਮਨ ਕਹੇ ਵਾਹਿਗੁਰੂ ਵਾਹਿਗੁਰੂ ਜਪ, ਤਨ ਕਹੇ ਨਹੀਂ ਜਪਣਾ, 2 ਦਿਨ ਦੇ ਭੁੱਖੇ ਆ ਕਿਤੋਂ ਜਪੀ। ਅਗਰ ਮਨ ਨੇ ਆਖਿਆ ਵੀ ਗੁਟਕਾ ਲੈ ਪਾਠ ਕਰ, ਤਨ ਨੇ ਕਹਿਣਾ ਪਹਿਲੇ ਰੋਟੀ, ਪਹਿਲੇ ਭੋਜਨ। ਕਬੀਰ ਨੇ ਸਾਫ਼ ਕਹਿ ਦਿੱਤਾ, ਭੂਖੇ ਭਗਤ ਨਾ ਕੀਜੇ, ਇਹ ਮਾਲਾ ਆਪਣੇ ਹੀ ਲੀਜੇ। ਦੋ ਸਿਰ ਮੰਗੋ ਚੂਨਾ, ਪਾਏ ਭਇਓ ਸੰਗ ਲੂਨਾ। ਔਰ ਸਿਰ ਮੰਗੋ ਦਾਲੇ, ਮੁਕੋ ਦੋਨੋਂ ਵਕਤ ਜਿਵਾਲੇ। ਖਾਟ ਮੰਗੋ ਚੌਪਾਈ, ਸਿਰਹਾਨਾ ਔਰ ਤੁਲਾਈ। ਉਪਰ ਕੋ ਮੰਗੋ ਖੀਦਾ, ਤੇਰੀ ਭਗਤ ਕਰੇ ਜਨ ਥੀਦਾ।
ਆਪ ਦੇ ਗਿਆਤ ਲਈ ਅਰਜ਼ ਕਰਾਂ, ਕਬੀਰ ਕਹਿੰਦੇ ਨੇ, ਮੈਂ ਨਾਹੀ ਕੀਤਾ ਲੱਭੋ, ਮੈਂ ਲੋਭ ਨਹੀਂ ਕੀਤਾ। ਇੰਨੀ ਵੱਡੀ ਲਿਸਟ ਰੱਖ ਦਿੱਤੀ ਹੈ ਪਰਮਾਤਮਾ ਦੇ ਅੱਗੋਂ, ਇਹ ਵੀ ਚਾਹੀਦਾ, ਇਹ ਵੀ ਚਾਹੀਦਾ, ਇਹ ਵੀ ਚਾਹੀਦਾ। ਕਹਿੰਦੇ ਠੀਕ ਹੈ, ਚਾਹੀਦਾ, ਤਨ ਮੰਗਦਾ। ਮੈਂ ਕੋਈ ਤਿਆਗੀ ਥੋੜ੍ਹੀ ਹਾਂ, ਤਿਆਗ ਹੋ ਨਹੀਂ ਸਕਦਾ, ਤਿਆਗ ਪਖੰਡ ਹੈ। ਅੰਨ ਛੋੜ ਕਰੇ ਪਾਖੰਡ, ਪਖੰਡ ਇਹ ਤੇ ਪਖੰਡ ਹੈ। ਅੰਨ ਨਾ ਖਾਇਆ ਸਾਧ ਗਵਾਇਆ, ਬਹੁ ਦੁਖ ਪਾਇਆ ਦੂਜਾ ਪਾਇਆ, ਬਸਤਰ ਨਾ ਪਹਿਰੇ ਅਹਿਨਸ ਕਹਿਰੇ, ਤਨ ਦੀ ਲੋੜ ਹੈ। ਮੈਂ ਨਾਹੀ ਕੀਤਾ ਲੱਭੋ, ਇੱਕ ਨਾਮ ਤੇਰਾ ਮੈਂ ਫੱਬੋ। ਫੱਬਦਾ ਮੈਨੂੰ ਤੇਰਾ ਨਾਮ, ਪਰ ਇਹ ਤਾਂ ਫੱਬਦਾ ਜੇ ਪੇਟ ਦੇ ਚ ਰੋਟੀਆਂ ਹੋਣ। ਭੂਖੇ ਭਗਤ ਨਾ ਕੀਜੈ, ਨਹੀਂ ਆਉਂਦਾ, ਭੁੱਖਿਆਂ ਭਜਨ ਨਹੀਂ ਆਉਂਦਾ। ਤਨ ਭੋਜਨ ਹੈ, ਭੋਜਨ ਤੋਂ ਬਣਿਆ। ਮਾਂ ਬਾਪ ਨੇ ਭੋਜਨ ਛਕਿਆ, ਖੂਨ ਤੇ ਬਿੰਦ ਬਣਿਆ, ਰਖਤ ਬਿੰਦ ਕਰ ਨਿਮਿਆ, ਅਗਨ ਉਦਰ ਮਝਾਰ। ਪਾਣੀ ਮੈਲਾ ਮਾਟੀ ਗੋਰੀ, ਤਿਸ ਮਾਟੀ ਕੀ ਪੁੱਤਰੀ ਜੋਰੀ। ਬਿੰਦ ਤੇ ਜਿਨ ਪਿੰਡ ਕੀਆ, ਅਗਨ ਕੁੰਡ ਰਹਾਇਆ, ਦਸ ਮਾਸ ਮਾਤਾ ਉਦਰ ਰਾਖਿਆ, ਬੌਰ ਲਾਗੀ ਮਾਇਆ। ਬੜਾ ਖੁਲਾਸਾ ਹੈ ਗੁਰੂ ਗ੍ਰੰਥ ਸਾਹਿਬ। ਇਹ ਤਨ ਕੀ ਹੈ ਬਿੰਦ, ਇਹ ਤਨ ਕੀ ਹੈ ਖੂਨ, ਖੂਨ ਕੀ ਹੈ ਭੋਜਨ, ਬਿੰਦ ਕੀ ਹੈ ਭੋਜਨ। ਤਨ ਭੋਜਨ ਹੈ, ਤੇ ਜਦ ਤਨ ਬਣਿਆ ਹੀ ਭੋਜਨ ਤੋਂ ਹੈ, ਤਾਂ ਜੀਵ ਦਾ ਵੀ ਭੋਜਨ ਦੇ ਆਸਰੇ। ਇਹਨੂੰ ਭੋਜਨ ਚਾਹੀਦਾ, ਭੋਜਨ ਤੋਂ ਬਿਨਾਂ ਨਹੀਂ ਜੋ ਹੈ ਜੀਵੇਗਾ। ਹੁਣ ਦੂਸਰਾ ਨੁਕਤਾ ਬੜੇ ਧਿਆਨ ਨਾਲ ਸੁਣ ਲੈਣਾ। ਭੋਜਨ ਦੀ ਭੁੱਖ ਪ੍ਰਾਕਿਰਤਿਕ ਹੈ, ਮਨੁੱਖ ਭੁੱਖ ਦਾ ਤਿਆਗੀ ਨਹੀਂ ਹੋ ਸਕਦਾ। ਜਨਮ ਦੇ ਨਾਲ ਬੱਚੇ ਦੇ ਅੰਦਰ ਇਹ ਭੁੱਖ ਪੈਦਾ ਹੁੰਦੀ ਹੈ, ਇਸ ਵਾਸਤੇ ਰੋਣ ਲੱਗ ਪੈਂਦਾ ਹੈ। ਭੁੱਖ ਦੁੱਖ ਹੈ, ਭੁੱਖ ਹੀ ਦੁੱਖ ਹੈ। ਔਰ ਜਿਤਨੀ ਤਿੱਖੀ ਭੁੱਖ ਹੋਵੇਗੀ, ਜਿਤਨੀ ਗਹਿਰੀ ਭੁੱਖ ਹੋਵੇਗੀ, ਉਤਨਾ ਹੀ ਗਹਿਰਾ ਦੁੱਖ ਹੋਵੇਗਾ। ਇਹਨੂੰ ਬੜੇ ਧਿਆਨ ਨਾਲ ਸੁਣਨਾ। ਦੁੱਖ ਤੜਪਾ ਕੇ ਰੁਲਾਏਗਾ, ਬੱਚਾ ਰੋ ਪੈਂਦਾ ਹੈ, ਕਿਉਂਕਿ ਰੋਣ ਤੋਂ ਇਲਾਵਾ ਉਸ ਦੁੱਖ ਦੀ ਪੂਰਤੀ ਲਈ ਉਹਦੇ ਕੋਲ ਹੋਰ ਕੋਈ ਸਾਧਨ ਨਹੀਂ, ਸਮਝ ਨਹੀਂ, ਸਮਰੱਥਾ ਵੀ ਨਹੀਂ। ਕਿਉਂ ਰੋਇਆ ਇਹ ਮਾਂ ਨੂੰ ਸਮਝਣਾ ਪਏਗਾ, ਪਿਓ ਨੂੰ ਸਮਝਣਾ ਪਏਗਾ। ਇਹ ਰੋਣਾ ਕਿਉਂ ਹੋਇਆ, ਇਹ ਦੁੱਖ ਕਿਉਂ ਹੋਇਆ, ਜੇ ਬੱਚੇ ਨੂੰ ਕੁਝ ਨਹੀਂ ਪਤਾ।
ਇਹ ਫਿਰ ਮਾਂ ਉਸ ਨੂੰ ਦੁੱਧ ਪਿਲਾਉਂਦੀ ਹੈ। ਮਨ ਦੇ ਵਿੱਚ ਸੋਗ ਹੈ, ਮਨ ਦੇ ਵਿੱਚ ਚਿੰਤਾ ਹੈ, ਮਨ ਦੇ ਵਿੱਚ ਵਿਆਕੁਲਤਾ ਹੈ, ਮਨ ਦੇ ਵਿੱਚ ਪਰੇਸ਼ਾਨੀ ਹੈ, ਮਨ ਦੇ ਵਿੱਚ ਬੇਚੈਨੀ ਹੈ। ਮਨੁੱਖ ਨੂੰ ਕੁਝ ਵੀ ਨਹੀਂ ਪਤਾ ਕਿਵੇਂ ਦੂਰ ਹੋਵੇਗੀ, ਗੁਰੂ ਨੂੰ ਪਤਾ ਹੈ। ਧਾਰਮਿਕ ਤੌਰ ਤੇ 80 ਸਾਲ ਦੇ ਬੁੱਢੇ ਵੀ ਬੱਚੇ ਹੀ ਹੁੰਦੇ ਨੇ, ਇਹ ਵੀ ਮੈਂ ਅਰਜ਼ ਕਰਦਾ ਹਾਂ। ਧਾਰਮਿਕ ਤੌਰ ਤੇ ਕੋਈ ਬਾਲਗ ਹੋ ਗਿਆ ਹੋਵੇ, ਅਡਲਟ ਹੋ ਗਿਆ ਹੋਵੇ, ਕਦੀ ਕਦਾਈ ਕਿਸੇ ਦੇ ਦਰਸ਼ਨ ਹੁੰਦੇ ਨੇ, ਨਹੀਂ ਤੇ ਧਾਰਮਿਕ ਤੌਰ ਤੇ ਲੋਕੀ ਬੱਚੇ ਹੁੰਦੇ ਨੇ। ਤੇ ਬੱਚੇ ਦੀ ਪਹਿਚਾਣ ਕੀ ਹੁੰਦੀ ਹੈ? ਬੱਚਾ ਖੇਡਣਾ ਚਾਹੁੰਦਾ ਹੈ, ਖੇਡਣ ਵਾਸਤੇ ਖਿਡੌਣੇ ਚਾਹੀਦੇ ਨੇ। ਨਾ ਖਿਡੌਣੇ ਹੋਣ ਤੇ ਹਰ ਚੀਜ਼ ਨੂੰ ਖਿਡੌਣਾ ਬਣਾ ਦਿੰਦਾ, ਹਰ ਚੀਜ਼ ਨੂੰ ਖਿਡੌਣਾ ਮੰਨ ਲੈਂਦਾ। ਬਲਕਿ ਮੈਂ ਤੇ ਇੱਥੇ ਤੱਕ ਦੇਖਿਆ, ਘਰ ਦੇ ਵਿੱਚ ਕੋਈ ਖਿਡੌਣਾ ਨਹੀਂ, ਮਾਸੂਮ ਬੱਚਾ ਪਿਓ ਨੂੰ ਕਹਿ ਦਿੰਦਾ, ਹੁਣ ਤੂੰ ਘੋੜਾ ਬਣ, ਮੈਂ ਤੇਰੀ ਪਿੱਠ ਤੇ ਬੈਠਣਾ। ਮਮਤਾ ਦਾ ਮਾਰਿਆ ਹੋਇਆ ਪਿਓ ਘੋੜਾ ਬਣ ਜਾਂਦਾ। ਘੋੜਾ ਕੀ ਬਣਿਆ? ਖਿਡੌਣਾ ਬਣ ਗਿਆ। ਬੱਚੇ ਨੇ ਪਿਓ ਨੂੰ ਖਿਡੌਣਾ ਬਣਾਇਆ, ਬੱਚਾ ਮਾਂ ਨੂੰ ਵੀ ਖਿਡੌਣਾ ਬਣਾਉਂਦਾ ਹੈ। ਗੁਸਤਾਖੀ ਮਾਫ, ਬੱਚੇ ਦੀ ਦ੍ਰਿਸ਼ਟੀ 'ਚ ਗੁਰੂ ਵੀ ਖਿਡੌਣਾ ਹੈ, ਗੁਰਦੁਆਰਾ ਵੀ ਖਿਡੌਣਾ ਹੈ, ਕਥਾ ਵੀ ਖਿਡੌਣਾ ਹੈ, ਕੀਰਤਨ ਵੀ ਖਿਡੌਣਾ, ਕੁਛ ਵੀ ਨਹੀਂ। ਜਿਹੜਾ ਜਿਹੜਾ ਇੱਥੇ ਗੁਰਦੁਆਰੇ ਸਿਰਫ ਮਨੋਰੰਜਨ ਲਈ ਆਇਆ, ਸਮਾਂ ਪਾਸ ਕਰਨ ਲਈ ਆਇਆ, ਅਜੇ ਧਾਰਮਿਕ ਤੌਰ ਤੇ ਬੱਚਾ ਹੈ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਅਗਰ ਰਾਮ ਖਿਲੌਣਾ ਹੈ ਤਾਂ ਅਜੇ ਧਾਰਮਿਕ ਬੁੱਧ ਬਾਲਪਨ ਹੋਵੇਗੀ, ਅਜੇ ਬਾਲਗ ਨਹੀਂ ਹੋਇਆ। ਭੋਜਨ ਮਿਲਦਾ ਰਹੇ, ਭੋਜਨ ਮਿਲਦਾ ਰਹੇ, ਇੱਕ ਦਿਨ ਬੱਚਾ ਬਾਲਗ ਹੋ ਜਾਂਦਾ ਹੈ, ਉਹਦਾ ਭੋਜਨ ਵੀ ਬਦਲ ਜਾਂਦਾ। ਹੁਣ ਨਿਰਾ ਦੁੱਧ ਨਹੀਂ, ਮੂੰਹ 'ਚ ਦੰਦ ਆ ਗਏ, ਹੁਣ ਭੋਜਨ ਉਹਦਾ ਠੋਸ ਹੋ ਗਿਆ, ਸੋਲਿਡ ਹੋ ਗਿਆ, ਨਿਰਾ ਲਿਕਵਿਡ ਨਹੀਂ ਰਿਹਾ, ਉਹ ਨਿਰਾ ਦੁੱਧ ਨਹੀਂ, ਮੂੰਹ 'ਚ ਦੰਦ ਆ ਗਏ, ਦੰਦ ਚੱਲਦੇ ਨੇ, ਪਾਚਨ ਸ਼ਕਤੀ ਵੱਧ ਗਈ ਹੈ, ਸਰੀਰ ਦੀ ਲੋੜ ਵੱਧ ਗਈ ਹੈ, ਕੋਈ ਠੋਸ ਖੁਰਾਕ ਚਾਹੀਦੀ ਹੈ। ਜਿਹੜਾ ਨਿਯਮ ਸਰੀਰ ਦੇ ਤਲ ਤੇ ਕੰਮ ਕਰਦਾ ਹੈ ਨਾ, ਯਕੀਨ ਜਾਣੋ ਉਹੀ ਨਿਯਮ ਮਨ ਦੇ ਤਲ ਤੇ ਕੰਮ ਕਰਦਾ ਹੈ। ਮੈਂ ਤੁਹਾਡੇ ਸਾਹਮਣੇ ਜੋ ਰੱਖਣ ਲੱਗਾ ਹੋਏ, ਤਨ ਦੇ ਵਿੱਚ ਭੋਜਨ ਦੀ ਭੁੱਖ ਪ੍ਰਾਕਿਰਤਿਕ ਹੈ। ਕੋਈ ਮਨੁੱਖ ਅਗਰ ਚਾਹਵੇ ਮੈਂ ਭੁੱਖ ਦਾ ਤਿਆਗੀ ਹਾਂ, ਨਹੀਂ ਕਰ ਸਕਦਾ, ਨਹੀਂ ਕਰ ਸਕਦਾ, ਕਿਸੇ ਕੀਮਤ ਤੇ ਨਹੀਂ ਕਰ ਸਕਦਾ, ਕਿਉਂਕਿ ਪ੍ਰਾਕਿਰਤਿਕ ਹੈ, ਪ੍ਰਮਾਤਮਾ ਨੇ ਬਣਾਈ ਹੈ। ਸ਼ਾਇਦ ਆਪ ਨੂੰ ਪਤਾ ਹੋਵੇ, ਈਰਾਨੀ ਸੂਫੀ ਸੰਤ ਸ਼ਮਸ ਤਬਰੇਜ਼, ਇਹਨੂੰ ਮੁਲਤਾਨ ਦੇ ਨਵਾਬ ਨੇ ਪੁੱਠੀ ਖੱਲ ਉਤਾਰ ਕੇ ਮਾਰਿਆ। ਆਇਆ ਪਿੱਛੋਂ ਵਿਚਾਰਾ। ਤਬਰੇਜ਼ ਇੱਕ ਬਹੁਤ ਵੱਡਾ ਸ਼ਹਿਰ ਹੈ ਈਰਾਨ ਦਾ, ਬਾਰਡਰ ਤੇ, ਟਰਕੀ ਬਾਰਡਰ ਤੇ ਹੈ, ਅੱਗੋਂ ਫਿਰ ਟਰਕੀ ਸ਼ੁਰੂ ਹੋ ਜਾਂਦਾ ਹੈ। ਇਹ ਤਬਰੇਜ਼ ਬਹੁਤ ਵੱਡਾ ਸ਼ਹਿਰ ਹੈ ਈਰਾਨ ਦਾ, ਉੱਥੋਂ ਦਾ ਰਹਿਣ ਵਾਲਾ ਸੀ। ਘੁੰਮਦਾ ਫਿਰਦਾ ਹਿੰਦੁਸਤਾਨ ਆ ਗਿਆ, ਮਸਤ ਫਕੀਰ ਸੀ। ਰਮਜ਼ਾਨ ਦਾ ਮਹੀਨਾ, ਮੁਸਲਮਾਨ ਰੋਜ਼ੇ ਰੱਖਦੇ ਨੇ ਔਰ ਰਮਜ਼ਾਨ ਦੇ ਵਿੱਚ ਮਹੀਨੇ 'ਚ ਖਾਣਾ ਕੁਫਰ ਸਮਝਿਆ ਜਾਂਦਾ ਹੈ। ਅਰਬ ਦੇਸ਼ਾਂ 'ਚ ਸਾਰੇ ਰੈਸਟੋਰੈਂਟ, ਹੋਟਲ ਬੰਦ ਰਹਿੰਦੇ ਨੇ, ਖਾਣ ਪਾਣ ਦਾ ਸਮਾਨ ਨਹੀਂ ਮਿਲੇਗਾ। ਸਿੱਖ ਹਿੰਦੂ ਵੀ ਵਿਚਾਰੇ ਡਰਦੇ ਮਾਰੇ ਛੁਪ ਕੇ ਅੰਦਰ ਖਾਂਦੇ ਨੇ, ਕੋਈ ਦੇਖ ਨਾ ਲਵੇ। ਇਹ ਵੀ ਮੈਂ ਅਰਜ਼ ਕਰਾਂ, ਮੈਨੂੰ ਇੱਕ ਦਫਾ ਰਮਜ਼ਾਨ ਦੇ ਮਹੀਨੇ 'ਚ ਕੁਵੈਤ ਜਾਣ ਦਾ ਮੌਕਾ ਮਿਲਿਆ ਤੇ ਕਹਿਣ ਲੱਗੇ, ਗਿਆਨੀ ਜੀ, ਹੁਣ ਤੇ ਲੰਗਰ ਨਾਲ ਹੀ ਦੇਣਾ ਪਏਗਾ, ਇੱਥੇ ਬਿਠਾ ਕੇ ਨਹੀਂ ਛਕਾਣਾ, ਕੋਈ ਦੇਖ ਲਏਗਾ। ਰਮਜ਼ਾਨ ਦਾ ਮਹੀਨਾ, ਕਾਫਰ ਸਮਝਦੇ ਨੇ, ਗਾਲਾਂ ਕੱਢਦੇ ਨੇ। ਰਮਜ਼ਾਨ ਦਾ ਮਹੀਨਾ ਸੀ, ਸ਼ਮਸ ਤਬਰੇਜ਼ ਦੁਪਹਿਰ ਦੇ ਵਕਤ ਪਿੱਪਲ ਦੇ ਥੱਲੇ ਬੈਠਿਆ ਰੋਟੀ ਖਾ ਰਿਹਾ, ਨਾਨ ਖਾ ਰਿਹਾ। ਮੁਸਲਮਾਨਾਂ ਦੀ ਭੀੜ ਜਮ੍ਹਾਂ ਹੋ ਗਈ, ਜਿਨ੍ਹਾਂ ਨੇ ਰੋਜ਼ੇ ਰੱਖੇ ਸਨ, ਪਕੜ ਲਿਆ, ਕਾਜ਼ੀ ਕੋਲ ਪੇਸ਼ ਕੀਤਾ, ਨਵਾਬ ਕੋਲ ਪੇਸ਼ ਕੀਤਾ ਵੀ ਹੈ ਤੇ ਫਕੀਰ, ਪੀਰ ਹੈ, ਮੁਸਲਮਾਨ ਹੈ, ਰਮਜ਼ਾਨ ਦੇ ਮਹੀਨੇ 'ਚ ਖਾ ਰਿਹਾ ਹੈ। ਮੁਗਲ ਹਕੂਮਤ ਹੋਵੇ, ਮੁਗਲਾਂ ਦੀ ਸ਼ਰ੍ਹਾ ਰਾਇਜ ਸੀ, ਇੱਕ ਮੁਸਲਮਾਨ ਫਕੀਰ ਐਸਾ ਕਰੇ। ਪਕੜ ਕੇ ਪੇਸ਼ ਕੀਤਾ ਗਿਆ। ਨਵਾਬ ਨੇ ਪੁੱਛਿਆ, ਕਾਜ਼ੀ ਨੇ ਫਤਵਾ ਆਇਦ ਕੀਤਾ, ਤੂੰ ਮਹਾਨ ਕੁਫਰ ਢਾਇਆ ਹੈ, ਰਮਜ਼ਾਨ ਦਾ ਮਹੀਨਾ ਤੂੰ ਰੋਟੀ ਖਾ ਰਿਹਾ ਸੀ, ਇਹ ਗੁਨਾਹ ਤੂੰ ਕਿਉਂ ਕੀਤਾ? ਅਜ਼ੀਮ ਗੁਨਾਹ ਕੀਤਾ।
ਪਤਾ ਇਸ ਨੇ ਕੀ ਆਖਿਆ? ਖੁਦਾ ਨੇ ਗੁਨਾਹ ਕੀਤਾ ਤੇ ਉਹਦੇ ਗੁਨਾਹ ਤੋਂ ਪ੍ਰੇਰਿਤ ਹੋ ਕੇ ਫਿਰ ਮੈਂ ਗੁਨਾਹ ਕੀਤਾ। ਪਹਿਲੇ ਖੁਦਾ ਤੋਂ ਪੁੱਛੋ ਉਹਨੇ ਗੁਨਾਹ ਕਿਉਂ ਕੀਤਾ। ਤੇ ਕਾਜ਼ੀ ਕਹਿਣ ਲੱਗਾ, ਇਹ ਹੁਣ ਤੂੰ ਦੂਜਾ ਗੁਨਾਹ ਕਰ ਰਿਹਾ ਹੈ। ਇੱਕ ਤੇ ਰਮਜ਼ਾਨ ਦੇ ਮਹੀਨੇ 'ਚ ਤੂੰ ਰੋਟੀ ਖਾਧੀ, ਦੂਜਾ ਕਹਿੰਦਾ ਖੁਦਾ ਨੇ ਗੁਨਾਹ ਕੀਤਾ ਤੇ ਫਿਰ ਮੈਂ ਗੁਨਾਹ ਕੀਤਾ। ਖੁਦਾ ਵੀ ਗੁਨਾਹਗਾਰ ਹੁੰਦਾ ਹੈ, ਖੁਦਾ ਤੇ ਗੁਨਾਹ ਨਹੀਂ ਕਰਦਾ, ਪਰ ਤੁਹਾਡੀ ਸੋਚਣੀ ਦੇ ਮੁਤਾਬਕ ਗੁਨਾਹ ਹੈ। ਕਿਸ ਤਰ੍ਹਾਂ ਤੂੰ ਗੁਨਾਹ ਕੀਤਾ ਹੈ ਰਮਜ਼ਾਨ ਦੇ ਮਹੀਨੇ 'ਚ ਰੋਟੀ ਖਾ ਕੇ, ਤਾਂ ਫਿਰ ਖੁਦਾ ਨੇ ਵੀ ਗੁਨਾਹ ਕੀਤਾ ਹੈ ਰਮਜ਼ਾਨ ਦੇ ਮਹੀਨੇ 'ਚ ਮੇਰੇ ਅੰਦਰ ਭੁੱਖ ਪੈਦਾ ਕਰਕੇ। ਕਿਉਂ ਪੈਦਾ ਕੀਤੀ ਉਹਨੇ ਭੁੱਖ, ਕਿਉਂ ਪੈਦਾ ਕੀਤੀ? ਪਹਿਲੇ ਰੱਬ ਨੂੰ ਪੁੱਛੋ ਇਹ ਗੁਨਾਹ ਕਿਉਂ ਕੀਤਾ ਉਸਨੇ, ਰਮਜ਼ਾਨ ਦੇ ਮਹੀਨੇ 'ਚ ਮੈਨੂੰ ਭੁੱਖ ਨਹੀਂ ਲੱਗਣੀ ਚਾਹੀਦੀ। ਅਗਰ ਰਮਜ਼ਾਨ ਦੇ ਮਹੀਨੇ 'ਚ ਮੈਨੂੰ ਭੁੱਖ ਲੱਗਦੀ ਹੈ ਤੇ ਭੁੱਖ ਦਾ ਦੁੱਖ ਮੈਨੂੰ ਸਤਾਉਂਦਾ ਹੈ, ਤਾਂ ਖੁਦਾ ਚਾਹੁੰਦਾ ਹੈ ਨਾਨ ਖਾਵਾਂ, ਰੋਟੀ ਖਾਵਾਂ, ਮੈਂ ਖਾਧੀ। ਅਗਰ ਇਹ ਰੋਟੀ ਖਾਣਾ ਗੁਨਾਹ ਹੈ ਤਾਂ ਫਿਰ ਖੁਦਾ ਨੇ ਵੀ ਗੁਨਾਹ ਕੀਤਾ ਹੈ। ਅਗਰ ਖੁਦਾ ਗੁਨਾਹਗਾਰ ਨਹੀਂ ਹੈ ਤਾਂ ਫਿਰ ਮੇਰਾ ਰੋਟੀ ਖਾਣਾ ਵੀ ਗੁਨਾਹ ਨਹੀਂ ਹੈ, ਪਾਪ ਨਹੀਂ ਹੈ। ਲੇਕਿਨ ਕੌਣ ਸੁਣੇ? ਕਰਮ ਕਾਂਡ ਦੀ ਖੇਲ ਮੈਂ ਕਿਸੇ ਵਕਤ ਤੁਹਾਡੇ ਸਾਹਮਣੇ ਰੱਖਾਂਗਾ। ਕਰਮ ਕਾਂਡੀ ਚਾਹੇ ਸਿੱਖ ਹੋਵੇ, ਕਰਮ ਕਾਂਡੀ ਚਾਹੇ ਹਿੰਦੂ ਹੋਵੇ, ਕਰਮ ਕਾਂਡੀ ਚਾਹੇ ਮੁਸਲਮ ਹੋਵੇ, ਬੜਾ ਕਠੋਰ ਹੁੰਦਾ ਹੈ, ਬੜਾ ਜ਼ਾਲਮ ਹੁੰਦਾ ਹੈ। ਇਹਦੀ ਪੁੱਠੀ ਖੱਲ ਲਾ ਕੇ ਇਹਨੂੰ ਮਾਰਿਆ ਗਿਆ। ਕਸੂਰ ਕਿੰਨਾ? ਸਿਰਫ ਰਮਜ਼ਾਨ ਦੇ ਮਹੀਨੇ 'ਚ ਰੋਟੀ ਖਾ। ਤਨ ਭੋਜਨ ਹੈ, ਭੋਜਨ ਦਾ ਪੁਤਲਾ ਹੈ। ਸਤਿਗੁਰਾਂ ਨੇ ਭੋਜਨ ਨੂੰ ਇਤਨਾ ਨੇੜੇ ਲਿਆਂਦਾ ਹੈ, ਸੰਗਤ ਪੰਗਤ ਜੋੜ ਕੇ ਰੱਖੀ। ਇੱਕੋ ਹੀ ਦੁਨੀਆ ਦਾ ਧਰਮ ਹੈ ਜਿਹਨੇ ਭੋਜਨ ਤੇ ਭਜਨ ਨੂੰ ਨੇੜੇ ਕੀਤਾ ਹੋਇਆ ਹੈ, ਬਿਲਕੁਲ ਨੇੜੇ ਕੀਤਾ ਹੋਇਆ ਹੈ। ਸੰਗਤ ਤੇ ਪੰਗਤ ਨੂੰ ਨੇੜੇ ਕੀਤਾ ਹੋਇਆ ਹੈ। ਸੰਗਤ ਵਿੱਚ ਸ਼ਾਂਤੀ ਚਾਹੀਦੀ, ਪੰਗਤ ਵਿੱਚ ਸ਼ਾਂਤੀ ਚਾਹੀਦੀ, ਸੰਗਤ ਵਿੱਚ ਭਾਈਚਾਰਾ ਚਾਹੀਦਾ, ਪੰਗਤ ਵਿੱਚ ਭਾਈਚਾਰਾ ਚਾਹੀਦਾ। ਸੰਗਤ ਦੇ ਸਿਆਣਪ ਚਾਹੀਦੀ ਹੈ, ਪੰਗਤ ਵਿੱਚ ਵੀ ਮੂਰਖਤਾ ਨਹੀਂ ਚਾਹੀਦੀ, ਜੋ ਹੈ ਸਿਆਣਪ ਚਾਹੀਦੀ, ਸੂਝਬੂਝ ਚਾਹੀਦੀ। ਖੈਰ ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਤਨ ਭੋਜਨ ਹੈ, ਭੋਜਨ ਦਾ ਪੁਤਲਾ ਹੈ, ਭੋਜਨ ਦੇ ਆਸਰੇ ਤੇ ਜ਼ਿੰਦਾ ਰਹੇਗਾ। ਭੁੱਖ ਪ੍ਰਾਕਿਰਤਿਕ ਹੈ, ਪ੍ਰਭੂ ਵੱਲੋਂ ਹੈ, ਪਰਮਾਤਮਾ ਦੀ ਤਰਫ ਹੈ। ਭੁੱਖ ਅਸੀਂ ਨਹੀਂ ਪੈਦਾ ਕਰਦੇ, ਪ੍ਰਕਿਰਤੀ ਪੈਦਾ ਕਰਦੀ, ਈਸ਼ਵਰ ਦਾ ਨਿਯਮ ਪੈਦਾ ਕਰਦਾ। ਹੁਣ ਮੈਂ ਅਰਜ਼ ਕਰਾਂ, ਭੋਜਨ ਦੀ ਭੁੱਖ ਪ੍ਰਾਕਿਰਤਿਕ ਹੈ, ਮਨ ਦੇ ਅੰਦਰ ਭਜਨ ਦੀ ਭੁੱਖ ਪ੍ਰਾਕਿਰਤਿਕ ਨਹੀਂ ਹੈ, ਨਹੀਂ, ਆਪਣੇ ਆਪ ਨਹੀਂ ਪੈਦਾ ਹੁੰਦੀ।
ਇਸ ਵਾਸਤੇ ਕੋਈ ਸਾਰੀ ਜ਼ਿੰਦਗੀ ਵੀ ਕਥਾ, ਕੀਰਤਨ, ਭਜਨ, ਉਪਦੇਸ਼, ਸੰਗਤ, ਮੰਦਰ, ਮਸਜਿਦ, ਗੁਰਦੁਆਰੇ ਤੋਂ ਬਿਨਾਂ ਰਹਿ ਸਕਦਾ ਹੈ ਔਰ ਰਹਿੰਦੇ ਨੇ। ਕੋਈ ਲੋੜ ਨਹੀਂ, ਕੋਈ ਲੋੜ ਨਹੀਂ ਕਥਾ ਕੀਰਤਨ ਦੀ, ਕੋਈ ਲੋੜ ਨਹੀਂ ਜਪ ਤਪ ਦੀ। ਤੋ ਇੰਜ ਕਹਿਣਾ ਪਏਗਾ ਮਨ ਦੇ ਚ ਅਜੇ ਭੁੱਖ ਨਹੀਂ ਹੈ, ਨਹੀਂ। ਇਹ ਭੁੱਖ ਪੈਦਾ ਕਰਨੀ ਪੈਂਦੀ ਹੈ ਰੋਜ਼ ਰੋਜ਼ ਸਤਸੰਗ ਕਰਕੇ। ਭੁੱਖ ਤੇ ਨਹੀਂ ਹੈ ਨਾਮ ਦੀ, ਸਾਚੇ ਨਾਮ ਕੀ ਲਾਗੇ ਭੂਖ, ਇਹ ਭੁੱਖ ਤੇ ਨਹੀਂ ਹੈ, ਆਇਆ ਗੁਰਦੁਆਰੇ ਹੈ, ਇਹ ਭੁੱਖ ਪੈਦਾ ਹੋ ਸਕੇ। ਇਹ ਹੈ ਨਹੀਂ, ਇਹ ਹੈ ਨਹੀਂ। ਹਰ ਵਕਤ ਜਿਨ੍ਹਾਂ ਨੂੰ ਭੋਜਨ ਦੀ ਭੁੱਖ ਲੱਗੇ, ਹਰ ਅੱਧੇ ਘੰਟੇ ਬਾਅਦ, ਘੰਟੇ ਬਾਅਦ, ਇਸ ਤਰ੍ਹਾਂ ਦਾ ਇੱਕ ਭੁੱਖ ਰੋਗ ਵੀ, ਉਹਨੂੰ ਬੌਖੜਾ ਕਹਿੰਦੇ ਨੇ। ਹਰ ਘੰਟੇ ਬਾਅਦ, ਅੱਧੇ ਘੰਟੇ ਬਾਅਦ ਕੁਝ ਚਾਹੀਦਾ। ਭਾਰਤ ਵਿੱਚ ਦਾਸ ਦੇ ਨਾਲ ਇੱਕ ਸੱਜਣ ਐਸਾ ਚੱਲਦਾ ਹੈ ਜਿਹਨੂੰ ਘੰਟੇ ਪੌਣੇ ਘੰਟੇ ਬਾਅਦ ਕੁਝ ਚਾਹੀਦਾ, ਨਹੀਂ ਰਹਿ ਸਕਦਾ, ਕੁਝ ਖਾਣ ਨੂੰ ਚਾਹੀਦਾ। ਮੈਂ ਇੱਕ ਦੋ ਹੋਰ ਜਿਨ੍ਹਾਂ ਦੇ ਨਾਲ ਮਹਾਂਪੁਰਸ਼ ਹੋਣ ਦਾ ਲਕਬ ਵੀ ਜੁੜਿਆ ਹੋਇਆ ਸੀ, ਉਹਨਾਂ ਨੂੰ ਵੀ ਘੰਟੇ ਅੱਧੇ ਘੰਟੇ ਬਾਅਦ ਕੁਝ ਚਾਹੀਦਾ, ਲਾਜ਼ਮੀ ਚਾਹੀਦਾ। ਜਿਹਦੀ ਲਹਿਰ ਚੱਲੀ ਹੈ ਸਾਰੀ ਦੁਨੀਆ 'ਚ, ਹਰੇ ਰਾਮਾ ਹਰੇ ਕ੍ਰਿਸ਼ਨਾ, ਸਵਾਮੀ ਰਾਮ ਕ੍ਰਿਸ਼ਨ ਪਰਮਹੰਸ ਹਰ ਪੌਣੇ ਘੰਟੇ ਬਾਅਦ, ਘੰਟੇ ਬਾਅਦ ਕੁਝ ਨਾ ਕੁਝ ਖਾਂਦੇ ਸੀ, ਚਾਹੀਦਾ ਸੀ। ਇਹ ਉਹਨਾਂ ਦੇ ਸ਼ਿਸ਼ ਜਾਣਦੇ ਨੇ, ਇਹ ਉਹਨਾਂ ਦੀ ਜੀਵਨ ਗਾਥਾ ਦੇ ਵਿੱਚ ਲਿਖਿਆ ਹੋਇਆ ਹੈ। ਹਰ ਘੰਟੇ ਪੌਣੇ ਘੰਟੇ ਬਾਅਦ ਕੁਛ ਨਾ ਕੁਛ ਚਾਹੀਦਾ ਹੈ। ਉਹਨਾਂ ਦੀ ਪਤਨੀ ਸੀ ਸ਼ਾਰਦਾ, ਉਹਨੂੰ ਪਤਾ ਸੀ ਹੁਣ 40 ਮਿੰਟ ਹੋ ਗਏ ਨੇ, ਉਹ ਕੁਛ ਨਾ ਕੁਛ ਬਣਾਉਂਦੀ ਸੀ, ਅੱਗੋਂ ਰੱਖਦੀ ਸੀ, ਨਹੀਂ ਤਾਂ ਉਹਨਾਂ ਨੂੰ ਉੱਠ ਕੇ ਖੁਦ ਰਸੋਈ ਚ ਆ ਜਾਣਾ ਹੈ, ਉਹ ਪਹੁੰਚਾ ਦਿੰਦੀ ਸੀ। ਇਹ ਵੀ ਹੈ ਕਿ ਕਿਸੇ ਨੂੰ ਜ਼ਰੂਰਤ ਤੋਂ ਜ਼ਿਆਦਾ ਭੁੱਖ ਲੱਗਦੀ ਹੈ, ਹਰ ਘੰਟੇ ਅੱਧੇ ਘੰਟੇ ਬਾਅਦ ਚਾਹੀਦਾ ਹੈ। ਐਸੇ ਮਨੁੱਖ ਨੂੰ ਸਰੀਰਕ ਰੋਗੀ ਵੀ ਕਹਿ ਦਿੰਦੇ ਨੇ। ਪਰ ਹਰ ਵਕਤ ਨਾਮ ਦੀ ਭੁੱਖ ਹੈ ਕਿਸੇ ਦੇ ਅੰਦਰ, ਇਹ ਸਭ ਤੋਂ ਖੁਸ਼ਕਿਸਮਤ ਮਨੁੱਖ ਹੈ, ਇਹ ਸਭ ਤੋਂ ਤੰਦਰੁਸਤ ਮਨੁੱਖ ਹੈ, ਇਹ ਸਭ ਤੋਂ ਮਹਾਨ ਮਨੁੱਖ ਹੈ। ਜਿਸ ਦੇ ਅੰਦਰ ਹਰ ਵਕਤ ਭੋਜਨ ਦੀ ਭੁੱਖ ਹੋਵੇ, ਪਦਾਰਥ ਦੀ ਭੁੱਖ ਹੋਵੇ, ਜਿੰਨੇ ਚਿਰ ਤੱਕ ਭੁੱਖ ਹੈ, ਭੁੱਖ ਤੋਂ ਹੀ ਸ਼ਬਦ ਬਣਿਆ ਭਿਖਾਰੀ, ਭੁੱਖ ਤੋਂ ਬਣਿਆ ਭਿਖਾਰੀ। ਹਰ ਵਕਤ ਤਨ ਮੰਗਦਾ ਹੈ, ਮੰਗਤਾ, ਹਰ ਵਕਤ ਤਨ ਮੰਗਦਾ ਹੈ, ਮੰਗਤਾ, ਹਰ ਵਕਤ ਭੁੱਖ ਲੱਗਦੀ ਹੈ, ਭਿਖਾਰੀ।
ਪਰ ਜਿਹਦੇ ਮਨ ਦੇ ਅੰਦਰ ਨਾਮ ਦੀ ਭੁੱਖ ਪੈਦਾ ਹੋ ਜਾਏ, ਉਹ ਬਾਦਸ਼ਾਹਾਂ ਦਾ ਬਾਦਸ਼ਾਹ ਹੈ। ਉਹ ਭੁੱਖਾ ਵੀ ਬਾਦਸ਼ਾਹਾਂ ਦਾ ਬਾਦਸ਼ਾਹ ਹੈ, ਇਹ ਰਜਿਆ ਵੀ ਕੰਗਾਲਾਂ ਦਾ ਕੰਗਾਲ ਹੈ। ਇਹ ਵੀ ਮੈਂ ਜਿਸ ਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਮੁਖਤਸਰ ਮੈਂ ਅਰਜ਼ ਕਰਾਂ, ਭੋਜਨ ਦੀ ਭੁੱਖ ਪ੍ਰਾਕਿਰਤਿਕ ਹੈ। ਜਨਮ ਹੋਇਆ ਹੈ ਬੱਚੇ ਦਾ, ਭੁੱਖ ਦਾ ਵੀ ਜਨਮ ਹੋਇਆ ਹੈ। ਰੋਏਗਾ, ਮੰਗੇਗਾ, ਇਹਦਾ ਰੋਣਾ ਕੁਛ ਮੰਗ ਰਿਹਾ। ਜਨਮ ਤੋਂ ਭਜਨ ਦੀ ਭੁੱਖ ਨਹੀਂ ਹੈ। ਭਜਨ ਮਨ ਦੀ ਖੁਰਾਕ ਹੈ, ਭੋਜਨ ਤਨ ਦੀ ਖੁਰਾਕ। ਭਜਨ ਕੋਈ ਤਨ ਵਾਸਤੇ ਨਹੀਂ। ਅਗਰ ਵਾਕਈ ਕਥਾ ਦੇ ਨਾਲ ਪੇਟ ਭਰਦਾ ਹੈ, ਬਾਣੀ ਦੇ ਪਾਠ ਨਾਲ ਪੇਟ ਭਰਦਾ ਹੈ, ਵਾਹਿਗੁਰੂ ਵਾਹਿਗੁਰੂ ਦੇ ਜਪ ਨਾਲ ਪੇਟ ਭਰਦਾ ਹੈ, ਤਾਂ ਘਰ ਦੇ ਵਿੱਚ ਭੋਜਨ ਬਣਾਉਣ ਦੀ ਲੋੜ ਨਹੀਂ, ਇੱਥੇ ਵੀ ਪੰਗਤ ਦੀ ਲੋੜ ਨਹੀਂ। ਠੀਕ ਹੈ, ਕੀਰਤਨ ਸੁਣ ਲਿਆ, ਰੱਜ ਗਿਆ ਤਨ, ਤਨ ਨਹੀਂ ਰੱਜਦਾ, ਮਨ ਦੀ ਖੁਰਾਕ। ਭੋਜਨ ਤਨ ਦੀ ਖੁਰਾਕ ਹੈ, ਭਜਨ ਮਨ ਦੀ ਖੁਰਾਕ ਹੈ। ਭੋਜਨ ਦੀ ਭੁੱਖ ਜਨਮ ਦੇ ਨਾਲ ਪੈਦਾ ਹੁੰਦੀ ਹੈ, ਭਜਨ ਦੀ ਨਹੀਂ ਪੈਦਾ ਹੁੰਦੀ। ਕਈ ਦਫਾ ਤੇ ਮਰਦੇ ਦਮ ਤੱਕ ਵੀ ਨਹੀਂ ਆਉਂਦੀ। ਅੱਜ ਮਰ ਗਿਆ ਹੈ, ਲੇਕਿਨ ਭੋਜਨ ਦੀ ਭੁੱਖ ਤੇ ਭਜਨ ਦੀ ਭੁੱਖ ਤੇ ਇਸ ਦੇ ਅੰਦਰ ਹੈ ਹੀ ਨਹੀਂ ਸੀ, ਹੈ ਹੀ ਨਹੀਂ ਸੀ।